ਬਾਈ ਸਤਿ ਸ੍ਰੀ ਅਕਾਲ। ਆਹ ਮਾੜਾ ਜਿਹਾ ਪਹਿਲਾਂ ਤੁਸੀਂ, ਮੈਂ ਤੁਹਾਨੂੰ ਇੱਕ ਦੱਸਦਾ ਇਹ ਚੀਜ਼ਾਂ ਕਿਹੜੀਆਂ ਕਿਹੜੀਆਂ ਨੇ, ਬਾਅਦ 'ਚ ਇਹਦੀ ਮੈਂ ਐਕਸਪਲੇਨ ਨਾਲ ਵੀਡੀਓ ਬਣਾਉਂਗਾ। ਤੇ ਬਾਈ ਨੇ ਪੁੱਛਿਆ ਸੀ ਇੱਕ ਨੇ, ਕਹਿੰਦਾ ਬਾਈ ਜੀ ਕੋਈ ਇਹੋ ਜਿਹੀ ਗੋਲੀ ਗਾਲੀ ਦੱਸ ਦਿਓ ਵੀ ਜਿਹਦੇ ਨਾਲ ਥੋੜ੍ਹੇ ਜਿਹੇ ਕਬੂਤਰ ਵੱਧ ਉੱਡਣ ਲੱਗ ਜਾਣ। ਅੱਜ ਮੈਂ ਕਿਹਾ ਚੱਲ ਇੱਕ ਵੀਡੀਓ ਬਣਾ ਕੇ ਦੱਸਦੇ ਹਾਂ ਤੁਹਾਨੂੰ ਆਪਾਂ। ਗਰਮੀ ਵਾਲੀ ਆ ਬਾਈ, ਪੂਰੀ 100% ਗਰਮੀ ਵਾਲੀ ਗੇਮ ਆ। 47 ਛੱਡ ਦਿਓ ਚਾਹੇ 47 ਡਿਗਰੀ ਚ ਆ, ਦੇਖ ਲਓ ਹੁਣ ਲਿਖ ਲਓ, ਤੁਹਾਨੂੰ ਮੈਂ ਦੱਸ ਦੇਣਾ ਕੱਲੀ ਕੱਲੀ ਬੋਲ ਕੇ। ਤੇ ਬਾਹਲੇ ਮੈਨੂੰ ਫੋਨ ਨਾ ਕਰਿਓ, ਇਹ ਜੇ ਕਿਸੇ ਨੂੰ ਨਾ ਵੀ ਪਤਾ ਲੱਗਿਆ ਵੀਡੀਓ ਦੁਬਾਰੇ ਦੇਖ ਲਿਓ। ਮੈਂ ਹੁਣ ਦੋ ਵਾਰੀ ਰਿਪੀਟ ਕਰੂੰਗਾ ਕਿਹੜੀਆਂ ਕਿਹੜੀਆਂ ਚੀਜ਼ਾਂ ਨੇਗੀਆਂ ਇਹ। ਆਹ ਜਿਹੜੀਆਂ ਚੀਜ਼ਾਂ ਨੇਗੀਆਂ, ਪਹਿਲਾਂ ਤੁਹਾਨੂੰ ਮੈਂ ਟੋਟਲ ਦੱਸ ਦਿੰਦਾ ਕਿੰਨੀਆਂ ਚੀਜ਼ਾਂ ਨੇ। 1, 2, 3, 4, 5, 6, 7, 8 ਚੀਜ਼ਾਂ ਨੇਗੀਆਂ ਇਹ ਬਾਈ ਜੀ। ਤੇ 1, 2, 3, 4, 5, 6, 7 ਤੇ 1 8। ਹੁਣ ਦੇਖੋ ਬਾਈ ਜੀ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ। ਆਹ ਤਾਂ ਹੈਗੀ ਆ ਬਰਕੀਆ ਹੜਤਾਲ, ਤੇ ਆਹ ਹੈਗੀ ਆ ਮੋਤੀ ਪਿਸਤੀ, ਆਹ ਹੈਗਾ ਬਾਈ ਜੀ ਜਵਾਹਰ ਮੋਰਾ, ਤੇ ਆਹ ਹੈਗੀ ਆ ਦਾਲਚੀਨੀ, ਆਹ ਹੈਗਾ ਆਲੂ ਬੁਖਾਰਾ, ਆਹ ਹੈਗਾ ਮੁਨੱਕਾ, ਤੇ ਆਹ ਹੈਗਾ ਕੇਸਰ, ਆਹ ਕੇਸਰ ਆ, ਤੇ ਆਹ ਹੈਗੇ ਆ ਪੀਸੇ ਹੋਏ ਆਪਣੇ ਜਿਹੜੇ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਇੱਥੇ ਡੋਡੇ ਕਹਿੰਦੇ ਹੋ ਜਿਨ੍ਹਾਂ ਨੂੰ, ਪੀਸੇ ਹੋਏ ਅੱਧਾ ਤੋਲਾ ਇਹ। ਉਹ ਤੁਹਾਨੂੰ ਇਹਨਾਂ ਦੀ ਮਿਕਦਾਰ ਦੱਸਦਾ, ਅੱਧਾ ਤੋਲਾ ਇਹ ਨੇਗੇ, ਡੇਢ ਮਾਸਾ ਆਹ, ਡੇਢ ਮਾਸਾ ਹੀ ਆਹ, ਤੇ ਡੇਢ ਮਾਸਾ ਆਹ, ਤੇ ਡੇਢ ਮਾਸਾ ਹੀ ਆਹ, ਤੇ ਆਹ ਹੈਗਾ ਇੱਕ ਆਲੂ ਬੁਖਾਰਾ, ਤੇ ਚਾਰ ਮੁਨੱਕੇ ਨੇਗੇ। ਤੇ ਆਹ ਦੇਖ ਲਓ ਆਪਣੇ ਹੈਗਾ ਕੇਸਰ, ਕੇਸਰ ਦੇਖ ਲਓ ਤੁਸੀਂ ਕਿੰਨਾ ਕੁ ਇਹ, ਇੰਨਾ ਕੁ ਪਾਉਣਾ, ਬਾਹਲਾ ਬਾਹਲਾ ਨਹੀਂ ਪਾਉਣਾ। ਤੇ ਇੱਕ ਵਾਰੀ ਫੇਰ ਦੱਸ ਦਵਾਂ, ਆਹ ਅੱਧਾ ਤੋਲਾ ਡੋਡੇ ਨੇ, ਆਹ ਬਰਕੀਆ ਹੜਤਾਲ ਆ, ਤੇ ਆਹ ਹੈਗੀ ਮੋਤੀ ਪਿਸਤੀ, ਆਹ ਹੈਗਾ ਜਵਾਹਰ ਮੋਰਾ, ਆਹ ਹੈਗੀ ਆ ਦਾਲਚੀਨੀ, ਆਹ ਹੈਗਾ ਆਲੂ ਬੁਖਾਰਾ, ਆਹ ਹੈਗਾ ਚਾਰ ਮੁਨੱਕੇ ਨੇ, ਆਹ ਇੱਕ ਆਲੂ ਬੁਖਾਰੇ ਤੋਂ ਉਹਦਾ ਛਿਲਕ ਕੱਢ ਕੇ ਫੋਲਕ ਲਾਇਆ ਹੋਇਆ, ਤੇ ਆਹ ਹੈਗਾ ਕੇਸਰ। ਤੇ ਇਹਨਾਂ ਨੂੰ ਦੇਖ ਲਓ ਚੰਗੀ ਤਰ੍ਹਾਂ, ਇਹਨਾਂ ਦੀ ਹੁਣ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਨਾਲ ਦੱਸਦੇ ਹਾਂ। ਤੇ ਬਾਈ ਇੱਕ ਬਾਈਆਂ ਦਾ ਕਈਆਂ ਦਿਨਾਂ ਦਾ ਫੋਨ ਆਈ ਜਾਂਦਾ ਸੀਗਾ, ਬਾਈ ਜੀ ਬਈ ਉਹ ਦੱਸੋ ਕੋਈ ਉਹ ਗੋਲੀ ਕਿਵੇਂ ਬਣਦੀ ਆ। ਇਹਦੀਆਂ ਬਾਈ ਜੀ ਗੋਲੀਆਂ ਮੇਰੀਆਂ ਬਣਾ ਕੇ ਰੱਖੀਆਂ ਹੋਈਆਂ ਨੇ। ਗੋਲੀਆਂ ਤੁਹਾਨੂੰ ਮੈਂ ਦੱਸਦਾ ਕਿਹੋ ਜਿਹੀਆਂ ਗੋਲੀਆਂ ਇਹਦੀਆਂ। ਤੇ ਗੋਲੀਆਂ ਵੀ ਇਹਦੀਆਂ ਆਹ ਪਈਆਂ ਨੇਗੀਆਂ, ਇਹੋ ਜਿਹੀਆਂ ਗੋਲੀਆਂ ਬਣਨਗੀਆਂ ਇਹਦੀਆਂ, ਐਡੀਆਂ ਐਡੀਆਂ ਗੋਲੀਆਂ ਬਣਾਉਣੀਆਂ। ਤੇ ਆਹ ਦੇਖ ਲਓ, ਹੁਣ ਮੈਂ ਦਿਖਾ ਦਿੰਦਾ।
ਇਹੋ ਜਿਹੀਆਂ ਗੋਲੀਆਂ ਬਣਨਗੀਆਂ ਇਹਦੀਆਂ, ਗੋਲਡ ਜਿਹੀਆਂ, ਠੀਕ ਹੈ ਨਾ? ਤੇ ਇਹ ਮੰਨਦੀਆਂ ਐਡੀਆਂ ਐਡੀਆਂ ਗੋਲੀਆਂ ਬਣਾਉਣੀਆਂ। ਇਹਦੀਆਂ ਤੁਸੀਂ ਬਣਾਉਣੀਆਂ ਨੇ 30 ਗੋਲੀਆਂ, 30 ਬਣਾਉਣੀਆਂ ਤੇ 30 ਗੋਲੀਆਂ ਬਣਾਉਣੀਆਂ। ਬਾਕੀ ਤੁਹਾਨੂੰ ਮੈਂ ਦੱਸਦਾ ਹੁਣ ਕਿਵੇਂ ਕਰਨਾ ਇਹਦਾ। ਤੇ ਇਹਨਾਂ ਨੂੰ ਬਾਈ ਜੀ ਤੁਸੀਂ ਕੀ ਕਰਨਾ, ਆਹ ਮੁਨੱਕਾ ਜਿਹੜਾ, ਮੁਨੱਕੇ ਦੇ ਵਿੱਚੋਂ ਬੀ ਕੱਢ ਲੈਣੇ ਆ ਤੇ ਆਲੂ ਬੁਖਾਰੇ ਦੇ ਵਿੱਚੋਂ ਪਹਿਲਾਂ ਹੀ ਕੱਢੇ ਹੋਏ ਨੇਗੇ। ਇਹਨਾਂ ਨੂੰ ਪੂਰਾ ਐਨ ਕੁੱਟ ਲੈਣਾ, ਦੋਨਾਂ ਚੀਜ਼ਾਂ ਨੂੰ ਆਪਸ ਵਿੱਚ ਹੀ ਪੂਰਾ ਮਿਕਸ ਕਰ ਲੈਣਾ ਇਹਨਾਂ ਨੂੰ, ਜਿਵੇਂ ਕੋਈ ਚਟਨੀ ਜਿਹੀ ਹੁੰਦੀ ਆ ਐਵੇਂ। ਹੁਣ ਜੇ ਥੋੜ੍ਹੇ ਜਿਹਾ ਹਾਰਡ ਲੱਗੇ ਤੁਹਾਨੂੰ, ਮਾੜਾ ਜਿਹਾ ਇੱਕ ਤੁਪਕਾ ਕੁ ਪਾਣੀ ਦਾ ਵੀ ਪਾ ਲਿਓ, ਜੇ ਤੁਹਾਨੂੰ ਲੱਗਿਆ ਵੀ ਇਹ ਸਾਰਾ ਚੀਜ਼ਾਂ ਮਿਕਸ ਨਹੀਂ ਹੋਣੀਆਂ ਇਹਦੇ ਵਿੱਚ। ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਪੂਰਾ ਐਨ ਕੁੱਟੀ ਜਾਣਾ, ਕੁੱਟੀ ਜਾਣਾ, ਰਗੜੀ ਜਾਣਾ ਹੱਥ ਨਾਲ ਹੀ, ਹੱਥ ਨਾਲ ਹੀ। ਜਦੋਂ ਐਨ ਪੂਰਾ ਹੋ ਗਿਆ ਵੀ ਇਹਦੇ 'ਚ ਕੁਛ ਮਿਕਸ ਨਹੀਂ ਬਈ, ਮਤਲਬ ਰੜਕਦਾ ਨਹੀਂ ਕੁਛ ਵੀ ਹੱਥ ਦੇ ਵਿੱਚ ਪਾਇਆ ਹੋਇਆ। ਤੇ ਆਹ ਜਵਾਹਰ ਮੋਹਰਾ ਸੀਗਾ, ਆਹ ਜਵਾਹਰ ਮੋਹਰਾ ਸੀ। ਆਹ ਬਾਈ, ਆਹ ਮੋਤੀ ਪਿਸ਼ਤੀ ਸੀ, ਆਹ ਸੌਰੀ, ਤੁਹਾਨੂੰ ਦਿਖਾ ਦਿਆਂ, ਮੋਤੀ ਪਿਸ਼ਤੀ। ਆਹ ਸੀਗਾ ਜੈਫਰਨ, ਆਹ ਦਾਲਚੀਨੀ। ਤੇ ਇਹਨਾਂ ਨੂੰ ਪੂਰਾ ਹੱਥ ਤੇ ਜਾਣੇ ਜਿਵੇਂ ਆਪਾਂ ਬਣਾ ਲੈਂਦੇ ਹਾਂ ਕੋਈ ਚਟਨੀ ਚੁਟਨੀ ਦੀ, ਬਾਹਲੀ ਪੂਰੀ ਜਾਣੀ ਕੋਈ ਚੀਜ਼ ਰੜਕੇ ਨਾ ਇਹਦੇ 'ਚ ਕੋਈ ਵੀ। ਜਿਵੇਂ ਕਈ ਵਾਰ ਮੁਨੱਕੇ ਦੇ ਵਿੱਚ ਹੁੰਦੇ ਆ, ਜਦੋਂ ਆਪਾਂ ਕੱਢ ਦਿੰਦੇ ਆ ਨਾ, ਉਹਦੇ 'ਚ ਇੱਥੋਂ ਜਿੱਥੇ ਕਿ ਇਹਦੀ ਜੜ ਜਿਹੀ ਹੁੰਦੀ ਆ, ਉੱਥੋਂ ਕੋ ਥੋੜ੍ਹੇ ਜਿਹੇ ਡੱਕੇ ਜਿਹੇ ਲੱਗਣ ਲੱਗ ਜਾਂਦੇ ਆ। ਪੂਰੇ ਮਿਕਸ ਕਰ ਲੈਣੇ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਇਹਨਾਂ ਨੂੰ ਕਰੀ ਜਾਣਾ, ਕਰੀ ਜਾਣਾ, ਕਰੀ ਜਾਣਾ। ਉਦੋਂ ਬਾਅਦ ਜੈਫਰਨ ਆ ਜਿਹੜਾ, ਤੇ ਜੈਫਰਨ, ਦਾਲਚੀਨੀ, ਆਹ ਜਵਾਹਰ ਮੋਹਰਾ, ਮੋਤੀ ਪਿਸ਼ਤੀ ਤੇ ਬਰਕੀਆ ਹੜਤਾਲ ਨੂੰ, ਚਾਰਾਂ ਚੀਜ਼ਾਂ ਨੂੰ ਇਹਨਾਂ ਨੂੰ ਫੇਰ ਪੂਰਾ ਐਨ ਕੁੱਟ-ਕੁੱਟ ਲੈਣਾ, ਜਾਣੀ ਲੋਹੇ ਦੇ ਵਿੱਚ ਜਿਹੜਾ ਹੁੰਦਾ ਛੋਟਾ ਜਿਹਾ ਕੋਈ ਨਿੱਕਾ ਜਿਹਾ ਬਰਤਮਾਨ ਜਿਹਾ ਹੁੰਦਾ, ਉਹ ਲੈ ਲਿਓ। ਉਹਦੇ 'ਚ ਪੂਰਾ ਕੁੱਟੀ ਜਾਣਾ, ਕੁੱਟੀ ਜਾਣਾ। ਜਦੋਂ ਪੂਰਾ ਐਨ ਮਿਕਸ ਹੋ ਗਿਆ ਲੈ ਕੇ, ਜਿਵੇਂ ਕਹਿ ਦਈਏ ਆਪਾਂ ਵੀ, ਜਿਵੇਂ ਤੁਸੀਂ ਕਹਿੰਦੇ ਹੋ ਕੱਪੜ ਛਾਣ ਕਰ ਲਿਓ, ਉਹ ਨਹੀਂ ਕਰਨਾ, ਕਿਉਂਕਿ ਚੀਜ਼ਾਂ ਹੈ ਹੀ ਬਹੁਤ ਥੋੜ੍ਹੀਆਂ ਥੋੜ੍ਹੀਆਂ, ਵੀ ਓਨਾ ਬਰੀਕ ਹੋਣਾ ਚਾਹੀਦਾ, ਜਿਵੇਂ ਵੀ ਉਹਦੇ ਵਿੱਚ ਦੀ ਵੀ ਲੰਘ ਜੇ ਸਾਰਾ ਕੁਛ। ਤੇ ਉਦੋਂ ਬਾਅਦ ਆਹ ਡੋਡੇ ਆ ਜਿਹੜੇ, ਇਹਨਾਂ ਨੂੰ ਹੋਰ ਕੁੱਟ ਲੈਣਾ, ਬਰੀਕ ਕਰ ਲੈਣਾ, ਪੂਰਾ ਪੂਰਾ ਬਰੀਕ ਕਰ ਲੈਣਾ। ਆਹ ਜਿਹੜਾ ਆਲੂ ਬੁਖਾਰਾ ਤੇ ਚਾਰ ਮੁਨੱਕੇ ਨੇ, ਇਹਨਾਂ ਨੂੰ ਆਪਸ ਵਿੱਚ ਹੀ ਮਿਕਸ ਕਰਕੇ ਉਦੋਂ ਬਾਅਦ ਕੇਸਰ ਨੂੰ ਕੁੱਟ ਲੈਣਾ। ਕੇਸਰ ਨੂੰ, ਇਹਨੂੰ ਦਾਲਚੀਨੀ ਨੂੰ, ਜਵਾਹਰ ਮੋਹਰਾ ਦੇ ਮੋਤੀ ਪਿਸ਼ਤੀ, ਬਰਕੀ ਹੜਤਾਲ, ਇਹਨਾਂ ਨੂੰ ਚਾਰਾਂ ਨੂੰ ਕੁੱਟ ਕੇ ਅਲੱਗ। ਜਦੋਂ ਸਾਰੇ ਕਾਹੇ ਦਾ ਪਾਊਡਰ ਬਣ ਗਿਆ, ਫੇਰ ਇਹ ਆਲੂ ਬੁਖਾਰੇ ਤੇ ਮੁਨੱਕੇ ਦੇ ਵਿੱਚ ਮਿਕਸ ਕਰ ਦੇਣਾ, ਮਿਕਸ ਪੂਰਾ ਕਰ ਦੇਣਾ ਇਹਨੂੰ, ਹਾਰਡ ਜਿਹਾ ਹੋ ਜਾਣਾ ਨੇ। ਹਾਰਡ ਜਿਹਾ ਹੋ ਕੇ ਉਦੋਂ ਬਾਅਦ ਇਹਦੀਆਂ ਬਾਈ ਜੀ ਤੁਸੀਂ ਗੋਲੀਆਂ ਬਣਾ ਲੈਣੀਆਂ ਨੇ। ਗੋਲੀਆਂ ਤੁਹਾਨੂੰ ਮੈਂ ਦਿਖਾਤੀਆਂ, ਇਹੋ ਜਿਹੀਆਂ ਗੋਲੀਆਂ ਬਣਨਗੀਆਂ ਇਹਦੀਆਂ। ਆਹ ਗੋਲੀਆਂ ਵੀ ਇੱਥੇ ਦੋ ਰੱਖ ਦਿੰਦੇ ਆਪਾਂ। ਇਹੋ ਜਿਹੀਆਂ ਗੋਲੀਆਂ ਬਣਨੀਆਂ ਇਹਦੀਆਂ।
ਤੇ ਇਵੇਂ ਦੀਆਂ ਗੋਲੀਆਂ ਬਣਨਗੀਆਂ। ਗੋਲੀਆਂ, ਚਾਰ ਗੋਲੀਆਂ ਮੈਂ ਰੱਖਤੀਆਂ ਵਿੱਚ। ਇਹ ਜਿੱਦਣੇ ਤੁਸੀਂ ਕਬੂਤਰ ਬਾਜੀ ਛੱਡਣਾ, ਅੱਧੀ ਰਾਤ ਨੂੰ ਦੇਣੀ ਆ 12 ਵਜੇ ਗੋਲੀ। ਇੱਕ ਗੋਲੀ ਦੇਣੀ ਆ ਤੁਸੀਂ ਤੜਕੇ ਛੱਡਣ ਵੇਲੇ, ਤੇ ਅੱਧੀ ਰਾਤ ਨੂੰ ਤੇ ਇੱਕ ਛੱਡਣ ਵੇਲੇ ਤੜਕੇ। ਤੇ ਕਬੂਤਰ ਨੂੰ ਵੈਸੇ ਮੇਰੀ ਆਦਤ ਆਪਾਂ ਦੱਸ ਦਈਦਾ ਇੱਥੇ ਕਿ ਅਸੀਂ ਕਿਹੜਾ ਇੱਥੋਂ ਸਾਲਾ ਕੁਝ ਲੈ ਜਾਣਾ, ਤੇ ਹੋਰ ਨਹੀਂ ਯਾਦ ਹੀ ਕਰਿਆ ਕਰਨਗੇ। ਤੇ ਬਹੁਤ ਵਧੀਆ ਬਾਈ ਜੀ ਆਹ ਨੁਸਖਾ ਤੇ ਕਬੂਤਰ ਨੂੰ। ਬਾਕੀ ਹਾਂ, ਇੱਕ ਹੋਰ ਗੱਲ ਆ, ਜਦੋਂ ਤੁਸੀਂ ਇਹ ਚੀਜ਼ ਵਰਤਣੀ ਆ, ਉਦੋਂ ਜਿਹੜਾ ਮੈਂ ਇੱਕ ਵਾਰ ਤੁਹਾਨੂੰ ਰਾਤ ਨੂੰ 3 ਵਜੇ ਵਾਲਾ ਪਾਣੀ ਲਿਖਾਇਆ ਸੀ, ਫਿਰ ਉਹ ਪਾਣੀ ਨਹੀਂ ਲਾਉਣਾ। ਫਿਰ ਤੁਸੀਂ ਰਾਤ ਨੂੰ ਜੇ ਉਹ ਫਿਰ ਥੋੜ੍ਹਾ ਜਿਹਾ ਉਲਟ ਫੇਰ ਕਰ ਦੇਣਾ। ਜਿਹੜਾ ਰਾਤ ਨੂੰ 3 ਵਜੇ ਪਾਣੀ ਲਾਉਣਾ ਸੀ, ਉਹਨੂੰ 8 ਵਜੇ ਲਾ ਦੇਣਾ ਸ਼ਾਮ ਨੂੰ। ਜਿਹੜਾ ਸ਼ਾਮ ਵਾਲਾ ਸੀਗਾ ਪਾਣੀ, ਉਹਨੂੰ ਲਾਉਣਾ 3 ਵਜੇ ਪਾਣੀ ਨੂੰ, ਸਮਝ ਗਏ ਨਾ? ਜਿਹੜਾ ਜਦੋਂ ਇਹ ਗੋਲੀ ਲਾਉਣੀ ਆ, ਉਦੋਂ ਜਿਹੜਾ ਰਾਤ ਨੂੰ ਪਾਣੀ ਲਾਇਆ ਸੀਗਾ, 3 ਵਜੇ ਲਾਉਣਾ ਸੀ, ਉਹਨੂੰ ਤਾਂ ਲਾ ਦੇਣਾ 8 ਵਜੇ, ਜੇ ਇਹ ਗੋਲੀ ਲਾਉਣੀ ਆ। ਜਿਹੜਾ 8 ਵਜੇ ਵਾਲਾ ਪਾਣੀ ਸੀਗਾ, 6, 7, 8 ਵਜੇ ਵਾਲਾ ਪਾਣੀ ਤੁਹਾਨੂੰ ਮੈਂ ਦੱਸਿਆ ਸੀ, ਉਹਨੂੰ ਫਿਰ ਲਾ ਦਿਓ 2, 2:30 ਵਜੇ। ਤੇ ਅੱਧੀ ਗੋਲੀ ਇਹ ਰਾਤ ਨੂੰ 12 ਵਜੇ ਦੇਣੀ ਆ, ਤੇ 12 ਵਜੇ ਦੇ ਕੇ ਉਦੋਂ ਬਾਅਦ ਤੜਕੇ ਛੱਡਣ ਵੇਲੇ ਇੱਕ ਗੋਲੀ। ਤੇ ਜਿੰਨਾ ਕੁ ਕਬੂਤਰ ਪਾਣੀ ਚੱਕਦਾ, ਜਿੰਨਾ ਕੁ ਵੀ, ਮਤਲਬ ਤੁਸੀਂ ਇੱਕ ਦੋ ਨਲਕੀਆਂ ਦਿੰਦੇ ਹੋ ਜਾਂ ਜਿੰਨੀਆਂ ਕੋਈ ਨਲਕੀਆਂ, ਵੈਸੇ ਪਾਣੀ ਕਬੂਤਰ ਨੂੰ ਹਮੇਸ਼ਾ ਵਾਸਤੇ ਵੱਧ ਹੀ ਦੇਈਦਾ ਜਦੋਂ ਗਰਮੀ ਬਾਹਲੀ ਪੈਂਦੀ ਆ, ਤੇ ਕਾਫੀ ਪਾਣੀ ਦੇ ਕੇ ਛੱਡੀਦਾ। ਜੇ ਠੰਡ ਹੋਵੇ ਥੋੜ੍ਹਾ ਜਿਹਾ ਪਾਣੀ ਘਟਾ ਦੇਵੇ, ਕਿਉਂਕਿ ਜਿੰਨਾ ਚਿਰ ਪਾਣੀ ਵੱਧ ਹੁੰਦਾ, ਉਹਦੇ ਨਾਲ ਕਬੂਤਰ ਥੋੜ੍ਹਾ ਜਿਹਾ ਔਖਾ ਰਹਿੰਦਾ। ਜਦੋਂ ਔਖਾ ਰਹਿੰਦਾ ਤੇ ਥੱਲੇ ਉੱਡਦਾ ਕਬੂਤਰ। ਥੱਲੇ ਉੱਡਣ ਨਾਲ ਉਹਦਾ ਕਬੂਤਰ ਦਾ ਜ਼ੋਰ ਲੱਗਦਾ। ਜਦੋਂ ਜ਼ੋਰ ਲੱਗਦਾ ਕਬੂਤਰ ਦਾ ਤੇ ਕਬੂਤਰ ਖੁੱਲ੍ਹ ਜਾਂਦਾ। ਜਦੋਂ ਜਿਉਂ-ਜਿਉਂ ਉਹ ਪਾਣੀ ਭਰਾਈ ਜਾਂਦਾ ਤਿਉਂ ਤਿਉਂ ਉਹਦਾ weight ਵੀ ਘਟੀ ਜਾਂਦਾ, ਕਬੂਤਰ ਵੀ ਹੌਲਾ ਹੋਈ ਜਾਂਦਾ। ਤੇ ਜਦੋਂ ਫਿਰ 3 ਕੁ ਵੱਜਦੇ ਆ, ਉਦੋਂ ਬਾਅਦ 3 ਕੁ ਵਜੇ ਕਬੂਤਰ ਮਾਰ ਕੇ ਚੱਕਰ ਫਿਰ ਉੱਪਰਲੀ ਹਵਾ 'ਚ ਜਾ ਵੜਦਾ, ਫਿਰ ਥੱਲੇ ਨਹੀਂ ਆਉਂਦਾ ਕਬੂਤਰ 7 ਵਜੇ ਤੱਕ। ਜੇ ਤੁਸੀਂ ਪਾਣੀ ਘੱਟ ਦੇਤਾ ਪਹਿਲਾਂ, ਵੀ ਗਰਮੀ ਪੂਰੀ ਆ, ਪਾਣੀ ਘੱਟ ਦੇ ਕੇ ਛੱਡਤਾ, ਤੇ ਕਬੂਤਰ ਨੇ ਛੱਡਣ ਸਾਰ ਹੀ ਉੱਤੇ ਚਲਾ ਜਾਣਾ। ਜਦੋਂ ਉੱਤੇ ਚਲਾ ਗਿਆ ਕਬੂਤਰ, ਉਹ ਫਿਰ ਥੱਲੇ ਆ ਗਿਆ, ਫਿਰ ਬਚਦਾ ਨਹੀਂ, ਉਹਨੇ ਆਉਣ ਸਾਰ ਹੀ ਬਹਿ ਜਾਣਾ। ਬਸ ਆਹ ਬਾਈ ਜੀ ਨੋਟ ਕਰ ਲਓ ਇਹ ਨੁਕਤਾ। ਮੇਰਾ ਚੈਨਲ ਆ ਜਿਹੜਾ ਰਾਣੀ ਕੈਨੇਡਾ, ਤੇ ਸਾਰੇ ਜਾਣੇ ਪਲੀਜ਼ ਸਬਸਕ੍ਰਾਈਬ ਕਰ ਦਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ ਤੇ ਨਾਲੇ ਉਹਨੂੰ ਪਲੀਜ਼ ਲਾਈਕ ਕਰਿਓ। ਆਹ ਬਾਹਲਾ ਵਧੀਆ ਤੁਹਾਨੂੰ ਆਪਾਂ ਦੱਸਿਆ ਨੁਕਤਾ। ਤੁਹਾਨੂੰ ਕਿਤੇ ਬਾਹਲਾ ਭੱਜਣ ਦੀ ਲੋੜ ਨਹੀਂ, ਲੱਖ ਲੱਖ ਰੁਪਈਆ ਦੇਣ ਦੀ ਲੋੜ ਨਹੀਂ ਕਿਸੇ ਨੂੰ। ਇਹਨੂੰ ਪਹਿਲਾਂ ਐਂ ਕਰਿਓ, ਘਰੇ ਵਰਤ ਕੇ ਦੇਖ ਲਿਓ, ਬਣਾ ਕੇ ਰੱਖ ਲਓ, ਘਰੇ ਵਰਤ ਲਿਓ। ਘਰੇ ਵਰਤ ਕੇ ਉਦੋਂ ਬਾਅਦ ਨਾਲੇ ਤੁਹਾਨੂੰ ਥੋੜ੍ਹਾ ਤਜਰਬਾ ਹੋ ਜਾਊਗਾ ਵੀ ਕਿਵੇਂ ਕੰਮ ਕਰਦੀ ਆ। ਤੇ ਜਿਹਨੂੰ ਬਾਈ, ਬਾਕੀ ਐਂ ਗੱਲ ਆ ਵੀ ਜੇ ਕਿਸੇ ਨੂੰ ਚੰਗੀ ਲੱਗੀ ਰੱਖ ਲਿਓ, ਜੇ ਕਿਸੇ ਨੂੰ ਨਹੀਂ ਵੀ ਚੰਗੀ ਲੱਗਦੀ ਭਲਾ ਨਾ ਦੇਖਿਓ। ਕੋਈ ਆਪਾਂ ਨੂੰ ਐ ਨਹੀਂ ਹੈਗਾ ਕੋਈ ਵੀ ਤੁਹਾਨੂੰ ਜ਼ਰੂਰ ਆਪਾਂ ਸਾਰਿਆਂ ਨੂੰ ਦਿਖਾਉਣੀ ਆ। ਤੇ ਜੇ ਜਿਹਨੂੰ ਠੀਕ ਲੱਗਿਆ ਵਰਤ ਲਿਓ, ਜਿਹਨੂੰ ਨਾ ਠੀਕ ਲੱਗਿਆ ਵੀਰ ਨਾ ਵਰਤਿਓ। ਆਪਣਾ ਕੋਈ ਐ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਕੋਈ ਧੱਕੇ ਨਾਲ ਇਹ ਚੀਜ਼ ਕਰਵਾਉਣੀ ਆ। ਜੇ ਕਿਸੇ ਨੂੰ ਚੰਗਾ ਲੱਗਿਆ ਤੇ ਦੇਖ ਲਿਓ ਵਰਤ ਕੇ। ਤੇ ਜਿਹੜਾ ਆਪਣਾ ਚੈਨਲ ਆ ਸਾਰੀ ਵੀਡੀਓ ਦੇਖ ਕੇ ਸਬਸਕ੍ਰਾਈਬ ਤੇ ਲਾਈਕ ਐਂਡ ਸ਼ੇਅਰ ਕਰ ਦਿਓ ਪਲੀਜ਼। ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਦੇ ਕੇ ਦੇਖਿਓ ਕਬੂਤਰ ਨੂੰ ਘਰੇ ਹੀ, ਤੁਹਾਨੂੰ ਪਤਾ ਲੱਗ ਜੂਗਾ ਤੇ ਉਡਾਈ ਵੀ ਬਦਲ ਦੂ ਕਬੂਤਰ ਦੀ। ਠੀਕ ਆ ਜੀ। ਮੇਰਾ ਚੈਨਲ ਰਾਣੀ ਕੈਨੇਡਾ ਤੇ ਸਬਸਕ੍ਰਾਈਬ ਪਲੀਜ਼ ਨਾਲ ਦੀ ਨਾਲ ਹੀ ਕਰ ਦਿਆ ਕਰੋ। Thank you ਤੁਹਾਡਾ, thank you, ਬਹੁਤ ਬਹੁਤ ਧੰਨਵਾਦ।